Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਟ ਤੁਹਾਡਾ ਸਵਾਗਤ ਕਰਦਾ। ਸਾਲ ਦੀ ਤਰ੍ਹਾਂ ਇਸ ਸਾਲ ਵੀ ਨੂਰਮਹਿਲ ਦੇ ਨੇੜਲੇ ਪਿੰਡ ਕੰਦੋਲਾ ਕਲਾਂ ਵਿਖੇ ਦਰਬਾਰ ਬਾਬਾ ਜਾਹਲ ਵਲੀ ਸਰਕਾਰ ਦੀ ਜਗ੍ਹਾ ਤੇ ਬਹੁਤ ਸ਼ਾਨਦਾਰ ਮੇਲਾ ਹੋ ਰਿਹਾ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਸੰਗਤ ਨਾਲ ਨਾਲ ਕਮੇਟੀ ਮੈਂਬਰਾਂ ਨਾਲ, ਉਹਨਾਂ ਦਾ ਇਸ ਮੇਲੇ ਬਾਰੇ ਕੀ ਕਹਿਣਾ ਹੈ ਜੀ ਸਰ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਬਾਬੇ ਜੈ ਮਸਤਾਂ ਜੀ ਸਾਰਿਆਂ ਨੂੰ ਜੀ। ਹਰ ਸਾਲ ਦੀ ਤਰ੍ਹਾਂ ਪੀਰ ਬਾਬਾ ਜਾਹਲ ਵਲੀ ਪਿੰਡ ਕੰਦੋਲਾ ਕਲਾਂ ਨਗਰ ਦਾ ਮੇਲਾ 2024 ਇਸ ਸਾਲ ਵੀ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਹਰ ਪਾਸੇ ਸੰਗਤਾਂ ਦਾ ਬਹੁਤ ਵਧੀਆ ਪਿਆਰ ਮਿਲ ਰਿਹਾ ਹੈ ਤੇ ਇਸ ਮੇਲੇ ਵਿੱਚ ਪਹੁੰਚ ਰਹੇ ਕਲਾਕਾਰ ਦੀਪ ਢਿੱਲੋ ਆਪਣਾ ਪ੍ਰੋਗਰਾਮ ਪੇਸ਼ ਕਰਨਗੇ।
ਦੀਪ ਢਿੱਲੋ ਤੇ
ਜੈਸਮੀਨ ਜੱਸੀ ਜੀ, ਜੈਸਮੀਨ ਜੱਸੀ ਜੀ ਪਹੁੰਚ ਰਹੇ ਆ। ਹੁਣੇ ਹੀ ਥੋੜੇ ਟਾਈਮ ਦੇ ਵਿੱਚ 10-15 ਮਿੰਟ ਤੱਕ ਉਹਨਾਂ ਨੇ ਪ੍ਰੋਗਰਾਮ ਸ਼ੁਰੂ ਕਰ ਦੇਣਾ ਜੀ। ਹਾਂਜੀ।
ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਸੰਗਤਾਂ ਦੇ ਮਨ ਵਿੱਚ ਬਹੁਤ ਉਤਸ਼ਾਹ ਹੈ ਜੀ, ਅੱਗੇ ਨਾਲੋਂ ਬਹੁਤ ਜ਼ਿਆਦਾ ਉਤਸ਼ਾਹ ਹੈ ਸੰਗਤਾਂ ਦੇ ਮਨ ਵਿੱਚ। ਬਹੁਤ ਪਿਆਰ ਮਿਲਦਾ ਸੰਗਤਾਂ ਵੱਲੋਂ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਮੇਲਾ ਹੋ ਰਿਹਾ ਹੈ ਬਾਬਿਆਂ ਦਾ।
ਸੰਗਤਾਂ ਦੇ ਵਾਸਤੇ ਹਰ ਸਾਲ ਵੱਧ ਤੋਂ ਵੱਧ ਉਪਰਾਲੇ ਹੁੰਦੇ ਨੇ, ਪਰ ਇਸ ਸਾਲ ਸੰਗਤਾਂ ਵਾਸਤੇ ਖਾਸ ਕਿਹੜੇ ਪ੍ਰਬੰਧ ਕੀਤੇ ਗਏ?
ਸੰਗਤਾਂ ਦੇ ਲਈ ਜੀ ਹਰ ਸਾਲ ਦੀ ਤਰ੍ਹਾਂ ਜਿਵੇਂ ਕਿ ਲੰਗਰ, ਚਾਹ ਪਕੌੜਿਆਂ ਦਾ ਲੰਗਰ, NRI ਵੀਰ ਅਤੇ ਨਗਰ ਦੇ ਸਹਿਯੋਗ ਨਾਲ ਜੋ ਹੁੰਦਾ ਆ, ਅਤੇ ਇਸ ਵਾਰ ਜੋੜਾਂ ਦਰਦਾਂ ਦਾ ਕੈਂਪ ਲਗਾਇਆ ਗਿਆ ਹੈ, ਜੋ ਬਜ਼ੁਰਗਾਂ ਦੇ ਲਈ ਜਾਂ ਕਿਸੇ ਦੇ ਲਈ ਵੀ ਜੋੜਾਂ ਦੇ ਵਿੱਚ ਦਰਦ ਹੁੰਦੇ, ਗੋਡੇ ਮੋਢੇ ਕਿਸੇ ਤਰ੍ਹਾਂ ਦਾ ਦਰਦ ਆ, ਉਹ ਕੈਂਪ ਲਗਾਏ ਗਏ ਆ। ਫ੍ਰੀ ਚੈੱਕਅਪ ਕੀਤੇ ਜਾਣਗੇ, ਦਵਾਈਆਂ ਦਿੱਤੀਆਂ ਜਾਣਗੀਆਂ।
ਸੰਗਤਾਂ ਕਿੱਥੋਂ ਕਿੱਥੋਂ ਹਾਜ਼ਰੀਆਂ ਭਰਨ ਵਾਸਤੇ ਆਉਂਦੀਆਂ ਨੇ? ਇਹ ਆਪਣੀ ਦਰਗਾਹ ਇਲਾਕੇ ਦੀ ਵੱਡੀ ਮੰਨੀ ਗਈ ਹੈ, ਸੰਗਤਾਂ ਦੀ ਨਾਲ ਸ਼ਰਧਾ ਪੂਰੀ ਤਰ੍ਹਾਂ ਜੁੜੀ ਹੋਈ ਹੈ। ਕਿੱਥੋਂ ਕਿੱਥੋਂ ਸੰਗਤਾਂ ਹਾਜ਼ਰੀਆਂ ਭਰਨ ਵਾਸਤੇ ਆਉਂਦੀਆਂ ਨੇ?
ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਜਿਵੇਂ ਅੰਮ੍ਰਿਤਸਰ, ਅਜਨਾਲੇ ਤੋਂ ਵੀ ਬਹੁਤ ਦੂਰੋਂ ਸੰਗਤਾਂ ਆਉਂਦੀਆਂ ਆ ਹਾਜ਼ਰੀ ਭਰਨ ਹਰ ਸਾਲ, ਤੇ ਇਸ ਸਾਲ ਵੀ ਹਰ ਸਾਲ।
ਬਹੁਤ ਵਧੀਆ ਚੱਲ ਰਿਹਾ ਜੀ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਨਾਲ, ਸਾਰਿਆਂ ਕਿਰਪਾ ਜੀ, ਬਹੁਤ ਵਧੀਆ ਮੇਲਾ ਚੱਲ ਰਿਹਾ ਹੈ।
ਠੀਕ ਹੈ।
ਹਾਂਜੀ।
ਠੀਕ ਹੈ, ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਸੰਗਤਾਂ ਦੇ ਮਨ 'ਚ ਬਹੁਤ ਵਧੀਆ ਉਤਸ਼ਾਹ ਹੈ ਜੀ। ਸਾਰੀ ਸੰਗਤ ਤੁਹਾਡੇ ਸਾਹਮਣੇ ਆ ਜੀ, ਬਹੁਤ ਵਧੀਆ ਵਧੀਆ ਹੁੰਗਾਰਾ ਮਿਲ ਰਿਹਾ ਹੈ ਜੀ। ਇਹ ਅਗਾਂਹ ਇਦੂੰ ਵੀ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ। ਰਸ਼ ਹੌਲੀ ਹੌਲੀ ਆਪਣਾ ਪੈਣਾ।
ਰਸ਼ ਹਾਂਜੀ, ਹੁਣ ਸਿੰਗਰ ਭਾਜੀ ਲੱਗੂਗਾ, ਉਹਦੇ ਨਾਲ ਫਿਰ ਰਸ਼ ਤਾਂ ਪਊਗਾ ਹੀ ਭਾਜੀ।
ਮੀਂਹ ਕਰਕੇ ਥੋੜ੍ਹਾ
ਥੋੜ੍ਹਾ ਮੀਂਹ ਕਰਕੇ ਮੌਸਮ ਖਰਾਬ ਸੀਗਾ, ਤਾਂ ਕਰਕੇ ਸਟੇਜ ਸਾਨੂੰ ਬਾਹਰ ਲਿਜਾਣੀ ਪਈ।
ਥੋੜ੍ਹਾ ਲੇਟ ਹੋ ਗਿਆ।
ਤੇ ਵੱਡਾ ਆਪਣੇ ਗੀਤਕਾਰ ਕਿੰਨੇ ਕੁ ਵਜੇ ਸ਼ੁਰੂਆਤ ਹੋਊਗੀ?
ਅਸੀਂ ਭਾਜੀ 2 ਵਜੇ ਲਾ ਦਾਂਗੇ। ਦੀਪ ਢਿੱਲੋ, ਜੈਸਮੀਨ ਜੱਸੀ।
ਠੀਕ, ਠੀਕ ਹੈ, ਓਕੇ, ਧੰਨਵਾਦ।
ਕੋਈ ਰੰਗ ਸਾਵਾ, ਕੋਈ ਰੰਗ ਪੀਲਾ ਕੀ ਕਰਦਾ।
ਕੋਈ ਰੰਗ ਸਾਵਾ, ਕੋਈ ਰੰਗ ਪੀਲਾ, ਕੋਈ ਲਾਲ ਗੁਲਾਬੀ ਕਰ।
ਕੋਈ ਰੰਗ ਸਾਵਾ, ਕੋਈ ਰੰਗ ਪੀਲਾ, ਕੋਈ ਲਾਲ ਗੁਲਾਬੀ ਕਰਦਾ।
ਬੁੱਲ੍ਹੇ ਸ਼ਾਹ ਰੰਗ ਸਤਿਗੁਰ ਵਾਲਾ, ਬੁੱਲ੍ਹੇ ਸ਼ਾਹ ਰੰਗ ਸਤਿਗੁਰ ਵਾਲਾ, ਇੱਕ ਸਿੱਖ ਨੂੰ ਚੜ੍ਹਦਾ। ਅਲੀ ਦੇ ਮਲਕੋ, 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 ਅਲੀ ਦੇ ਮਲਕੋ।
ਅਲੀ ਅਸਦੁੱਲਾ ਅਲੀ, ਨਾਤਿਕ ਕੁਰਾਨ।
ਅਲੀ ਅਸਦੁੱਲਾ ਅਲੀ, ਨਾਤਿਕ ਕੁਰਾਨ।
ਅਲੀ, ਨਾਤਿਕ ਕੁਰਾਨ।
ਅਲੀ ਅਸਦੁੱਲਾ ਅਲੀ, ਨਾਤਿਕ ਕੁਰਾਨ।
ਅਲੀ ਦੇ ਮਲੰਗ।
ਨਾਲ ਅਲੀ ਦੇ ਮਲੰਗਾਂ ਨਾਲ ਹੱਸਦਾ ਜਹਾਨ ਏ। ਨਾਰਾ ਲਾਵੋ ਹੈਦਰੀ, ਨਾਰਾ ਲਾਵੋ ਹੈਦਰੀ। ਜੇ ਦੁੱਖਾਂ ਕੋਲੋਂ ਬਚਣਾ, ਨਾਰਾ ਲਾਵੋ ਹੈਦਰੀ। ਹਮੇਸ਼ਾ ਯਾਦ ਰੱਖਣਾ, ਅਲੀ ਵੱਲ ਤੱਕਣਾ।
ਜੈਕਾਰਾ ਯਾਰ ਵਾਲੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜਿਨ੍ਹਾਂ ਨੂੰ ਦਾਤਾ ਜੀ ਦਾ ਨਾਮ ਚੰਗਾ।
वो महफिल में जरूर होते हैं, महबूब की महफिल को महबूब ही सजाते हैं।
महबूब की महफिल को महबूब, महबूब की महफिल को।
ਕਿ ਮੇਰੇ ਸੋਹਣਿਆ, ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਤੇਰੀਆਂ ਰਚਾਈਆਂ ਖੇਡਾਂ ਸਾਰੀਆਂ। ਕਿ ਮੇਰੇ ਦਾਤਾ ਜੀ, ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਮੇਰੇ ਦਾਤਾ ਜੀ, ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਮੇਰੇ ਦਾਤਾ ਜੀ, ਤੇਰੀਆਂ ਰਚਾਈਆਂ ਖੇਡਾਂ ਸਾਰੀਆਂ। ਓ ਮੇਰੇ ਸਤਿਗੁਰ ਜੀ, ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਓ ਮੇਰੇ ਦਾਤਾ ਜੀ, ਤੇਰੀਆਂ ਰਚਾਈਆਂ।
ਉਹ ਕੱਲਾ ਰਹਿ ਜਾਂਦਾ, ਜੋ ਆਕੜ ਕਰ ਜਾਂਦਾ, ਉਹ ਕੱਲਾ ਰਹਿ ਜਾਂਦਾ। ਕੰਮ ਕਿਸੇ ਦਾ ਰੁਕਦਾ ਨਹੀਂ, ਕੰਮ ਕਿਸੇ ਦਾ ਰੁਕਦਾ ਨਹੀਂ, ਇੱਥੇ ਸਭ ਦਾ ਸਰ ਜਾਂਦਾ, ਕੰਮ ਕਿਸੇ ਦਾ ਰੁਕਦਾ ਨਹੀਂ। ਉਹ ਕੱਲਾ ਰਹਿ ਜਾਂਦਾ, ਜੋ ਆਕੜ ਕਰ ਜਾਂਦਾ, ਉਹ ਕੱਲਾ ਰਹਿ ਜਾਂਦਾ, ਜੋ ਆਕੜ ਕਰਦਾ ਨਹੀਂ, ਕੰਮ ਕਿਸੇ ਦਾ ਰੁਕਦਾ।
ਉੱਤੇ ਦਾਤਿਆ, ਤੇਰੀਆਂ ਨੇ ਮਿਹਰਾਂ ਤਾਂਹੀਓਂ ਉੱਠੇ ਦਾਤਿਆ। ਛੱਤ ਥੱਲੇ ਧਰਤੀ, ਮੇਰਾ ਸੱਚੀ ਵਾਲਾ ਸੋਹਣਾ ਸਰਦਾ। ਰੱਖੀਂ ਚੜ੍ਹਦੀ ਕਲਾ ਚ ਬਾਬਾ ਨਾਨਕਾ, ਮੈਂ ਤੈਨੂੰ ਇੱਕੋ ਅਰਦਾਸ ਕਰਦਾ। ਰੱਖੀਂ ਚੜ੍ਹਦੀ ਕਲਾ ਚ ਬਾਬਾ ਨਾਨਕਾ, ਮੈਂ ਤੈਨੂੰ ਇੱਕੋ ਅਰਦਾਸ ਕਰਦਾ। ਰੱਖੀਂ ਚੜ੍ਹਦੀ ਕਲਾ ਚ ਬਾਬਾ ਨਾਨਕਾ, ਮੈਂ ਤੈਨੂੰ ਇੱਕੋ ਅਰਦਾਸ ਕਰਦਾ।
ਹੈਂ? ਸੋਚਿਆ ਨਹੀਂ, ਮੈਂ ਅੱਗੇ ਤਾਂ ਦੋ ਆਉਂਦੇ ਹੁੰਦੇ ਸੀ, ਅੱਜ ਇਕੱਲਾ ਹੀ ਬੈਠਿਆ ਹੋਇਆ, ਕਿਤੇ ਲੜ ਕੇ ਤਾਂ ਨਹੀਂ ਆ ਗਏ ਘਰ? ਲੜ ਲੁੜ ਵੀ ਪੈਂਦੇ ਆ, ਠੀਕ ਆ। ਤੇਰਾ ਇਹ ਹੁੰਦਾ ਵੀ ਚੱਲ ਕੋਈ ਨਹੀਂ, ਮੈਂ ਸ਼ੁਰੂ ਕਰ ਲੈਣਾ, ਫਿਰ ਥੋੜ੍ਹੇ ਚਿਰ ਬਾਅਦ ਆਪ ਹੀ ਆ ਜਾਂਦੀ ਹੈ।